ਲੋਕ ਸਭਾ ਇਲੈਕਸ਼ਨ ਦੇ ਕੱਲ ਰਿਜ਼ਲਟ ਆਏ ਆ ਤੇ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੋਈ ਆ। ਕਾਂਗਰਸ ਪਾਰਟੀ ਜਿਹੜੀ ਕਿ 2022 ਦੇ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਪ੍ਰਦਰਸ਼ਨ ਕਾਫੀ ਜ਼ਿਆਦਾ ਮਾੜਾ ਰਿਹਾ ਸੀ, ਉਹ ਵਧੀਆ ਪ੍ਰਦਰਸ਼ਨ ਕਰਨ ਦੇ ਵਿੱਚ ਕਾਮਯਾਬ ਹੋਈ ਆ ਤੇ ਉਸ ਤੋਂ ਬਾਅਦ ਭਗਵੰਤ ਮਾਨ ਦੀ ਚੁੱਪੀ ਬਹੁਤ ਕੁਝ ਕਹਿ ਰਹੀ ਆ। ਉਹ ਆਪਣੇ ਐਮਐਲਏਸ ਦੇ ਜਿਹੜੇ ਪ੍ਰਦਰਸ਼ਨ ਕੀਤੇ ਆ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਹਾਰ ਹੋਈ ਆ, ਉਸ ਤੋਂ ਬਾਅਦ ਉਹ ਬਹੁਤ ਜ਼ਿਆਦਾ ਦੁਖੀ ਦੱਸੇ ਜਾ ਰਹੇ ਆ। ਤੁਹਾਨੂੰ ਦੱਸ ਦਿੰਨੇ ਆ ਕਿ ਭਗਵੰਤ ਮਾਨ ਦੇ ਨਾਮ ਦੇ ਉੱਤੇ 2022 ਦੇ ਵਿੱਚ ਵੋਟਾਂ ਪਈਆਂ ਸੀ, ਜਦੋਂ ਉਹਨਾਂ ਵੱਲੋਂ ਬਦਲਾਵ ਦਾ ਨਾਅਰਾ ਦਿੱਤਾ ਗਿਆ ਸੀ ਤੇ ਹੁਣ 2024 ਦੇ ਵਿੱਚ ਜਦੋਂ 2 ਸਾਲ ਦਾ ਕਾਰਜਕਾਲ ਪੂਰਾ ਕੀਤਾ, ਉਹਨਾਂ ਵੱਲੋਂ ਕਾਫੀ ਵਾਅਦੇ ਵੀ ਪੂਰੇ ਕੀਤੇ ਗਏ, ਖੇਤਾਂ ਲਈ ਲਾਈਟ ਕਾਫੀ ਵੱਡੀ ਮਾਤਰਾ ਦੇ ਵਿੱਚ ਮੁਹੱਈਆ ਕਰਾਈ ਗਈ ਤੇ ਉਸ ਦੇ ਨਾਲ ਨਾਲ ਘਰਾਂ ਦੇ ਬਿਜਲੀ ਬਿੱਲ 80% ਪਰਿਵਾਰਾਂ ਦੇ ਜ਼ੀਰੋ ਆਏ। ਉਸ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਦੀ ਹਾਰ ਜਾਣ ਤੋਂ ਬਾਅਦ ਭਗਵੰਤ ਮਾਨ ਆਪਣੇ ਹੀ ਐਮਐਲਏਆਂ ਦੇ ਉੱਤੇ ਕਾਫੀ ਜ਼ਿਆਦਾ ਨਿਰਾਸ਼ ਆ, ਕਿਉਂਕਿ ਤੁਹਾਨੂੰ ਦੱਸ ਦਿੰਨੇ ਆ ਜਿੱਥੇ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲਗਭਗ 92 ਐਮਐਲਏ ਉਹਨਾਂ ਦੇ ਜਿੱਤੇ ਸੀ ਤੇ ਹੁਣ ਉਹਨਾਂ ਦੀ ਜਿਹੜੀ ਪਾਰਲੀਮੈਂਟ ਹਲਕਿਆਂ ਦੇ ਵਿੱਚੋਂ ਅਸੈਂਬਲੀ ਵਾਈਜ਼ ਜੇ ਆਪਾਂ ਵੇਖੀਏ, ਉਹ 32 ਸੀਟਾਂ ਦੇ ਉੱਤੇ ਜਿੱਤੇ ਆ, ਬਾਕੀ ਸਾਰੇ ਦੇ ਸਾਰੇ ਐਮਐਲਏ ਉਹਨਾਂ ਦੇ ਹਾਰ ਗਏ ਆ। ਵੋਟ ਪਰਸੈਂਟੇਜ ਵੀ ਜਿਹੜਾ 42% ਤੋਂ ਘਟ ਕੇ 26% ਰਹਿ ਗਿਆ। ਇੱਥੋਂ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏਜ਼ ਆ, ਉਹਨਾਂ ਦਾ ਆਮ ਲੋਕਾਂ ਦੇ ਨਾਲ ਜਿਹੜਾ ਵਿਚਰਨਾ ਉਹ ਸਹੀ ਨਹੀਂ, ਕਿਉਂਕਿ ਭਗਵੰਤ ਮਾਨ ਅਕਸਰ ਆਖਦੇ ਸੀ ਕਿ ਸਰਕਾਰ ਆ ਜਿਹੜੀ ਉਹ ਪਿੰਡਾਂ ਦੀਆਂ ਸੱਥਾਂ ਤੋਂ ਚੱਲੂਗੀ। ਉਹਨਾਂ ਵੱਲੋਂ ਲਗਾਤਾਰ ਐਮਐਲਏਜ਼ ਨੂੰ ਬੁਲਾ ਕੇ ਲੋਕਾਂ ਦੇ ਨਾਲ ਸੰਪਰਕ ਬਣਾਉਣਾ ਜਾਂ ਉਹਨਾਂ ਦੇ ਕੰਮਕਾਰ ਕਰਾਉਣ ਲਈ ਆਖਿਆ ਵੀ ਜਾਂਦਾ, ਪਰ ਐਮਐਲਏਜ਼ ਵੱਲੋਂ ਉਹਨਾਂ ਦੀਆਂ ਕਈਆਂ ਗੱਲਾਂ ਦੇ ਉੱਤੇ ਗੌਰ ਨਹੀਂ ਕੀਤੀ ਗਈ। ਇਸ ਕਰਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਕਰਾਰੀ ਹਾਰ ਹੋਈ ਆ। ਉਸ ਤੋਂ ਬਾਅਦ ਤੋਂ ਪ੍ਰਦਰਸ਼ਨ ਦੇ ਨਾਲ ਨਾਲ ਪੰਜਾਬ ਸਰਕਾਰ ਦੇ ਕਾਫੀ ਜ਼ਿਆਦਾ ਮੰਤਰੀ ਵੀ ਜਿਹੜੇ ਉਹ ਆਪਣੇ ਆਪਣੇ ਹਲਕੇ ਤੋਂ ਜਿਹੜੇ ਹਾਰ ਗਏ ਆ। ਚਾਂ ਦੇ ਵਿੱਚ ਇਹ ਵੀ ਗੱਲ ਆਖੀ ਜਾ ਰਹੀ ਆ ਕਿ ਭਗਵੰਤ ਮਾਨ ਅਸਤੀਫਾ ਦੇ ਸਕਦੇ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਜਿਹੜਾ ਹਾਰ ਹੋਈ ਆ, ਉਸ ਤੋਂ ਬਾਅਦ ਉਹ ਦੁਖੀ ਦੱਸੇ ਜਾ ਰਹੇ ਆ। ਉਹਨਾਂ ਨੇ ਲੋਕਾਂ ਦੇ ਨਾਲ ਗੱਲਬਾਤ ਵੀ ਨਹੀਂ ਕੀਤੀ, ਸਿਰਫ ਇੱਕ ਟਵੀਟ ਕੀਤਾ ਏ। ਹਾਰ ਦੇ ਉੱਤੇ ਮੰਥਨ ਜ਼ਰੂਰ ਹੋ ਰਿਹਾ, ਕਿਉਂਕਿ ਪਾਰਟੀ ਦੇ ਵਿੱਚ ਵੀ ਕਈ ਅਜਿਹੇ ਲੀਡਰ ਆ ਜਿਹੜੇ ਭਗਵੰਤ ਮਾਨ ਨੂੰ ਖੋਰਾ ਲਾਉਣਾ ਚਾਹੁੰਦੇ, ਜਿਹੜੀ ਗੱਦੀ ਆ ਉਹ ਹਥਿਆਉਣੀ ਚਾਹੁੰਦੇ ਆ। ਪਰ ਵੇਖਣਾ ਹੋਵੇਗਾ ਕਿ 2022 ਦੇ ਵਿੱਚ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਦੇ ਨਾਮ ਦੇ ਉੱਤੇ ਜਿੱਤੇ ਹੋਏ ਲੀਡਰ ਹੀ ਅੱਜ ਉਸ ਨੂੰ ਜਿਹੜਾ ਗੱਦੀਆਂ ਲਾਹੁਣ ਦੀਆਂ ਜਿਹੜੀਆਂ ਸਕੀਮਾਂ ਘੜ ਰਹੇ ਆ ਤੇ ਪ੍ਰਦਰਸ਼ਨ ਵੀ ਪਾਰਟੀ ਦਾ ਮਾੜਾ ਹੋਇਆ, ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਇਹ ਸਾਰੀ ਜਿਹੜੀ ਐਡੀ ਵੱਡੀ ਹਾਰ ਤੋਂ ਬਾਅਦ ਪਾਰਟੀ ਜਿਹੜੀ ਮੁਸੀਬਤਾਂ ਦੇ ਵਿੱਚ ਘਿਰ ਗਈ ਆ, ਇਸ ਤੋਂ ਕਿਵੇਂ ਆਮ ਆਦਮੀ ਪਾਰਟੀ ਪਾਰ ਲੱਗੇਗੀ? ਕਿਉਂਕਿ ਤੁਹਾਨੂੰ ਦੱਸ ਦਿੰਨੇ ਆ ਕਿ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ, ਉਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਦਿੱਲੀ ਅਤੇ ਪੰਜਾਬ ਦੇ ਵਿੱਚ ਦੋਵਾਂ ਜਿਹੜਾ ਥਾਵਾਂ ਦੇ ਉੱਤੇ ਸਰਕਾਰ ਚੱਲ ਰਹੀ ਹੈ, ਇਹਨਾਂ ਦਾਰੋਮਦਾਰ ਆ ਜਿਹੜਾ ਉਹ ਭਗਵੰਤ ਮਾਨ ਦੇ ਕੰਧਿਆਂ ਦੇ ਉੱਤੇ ਆ। ਪਰ ਜਿਸ ਤਰੀਕੇ ਦੇ ਨਾਲ ਹੁਣ ਭਗਵੰਤ ਮਾਨ ਆਪਣੇ ਵਿਧਾਇਕਾਂ ਤੋਂ ਹੀ ਦੁਖੀ ਦੱਸੇ ਜਾ ਰਹੇ ਆ, ਲੱਗਦਾ ਹੈ ਕਿ ਪਹਿਲਾਂ ਵੀ ਇੱਕ ਜਿਹੜੀ ਗੱਲ ਸਾਹਮਣੇ ਆਈ ਸੀ ਕਿ ਜੇਕਰ ਕੋਈ ਵਿਧਾਇਕ ਆਪਣੇ ਹਲਕੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਬੜ੍ਹਤ ਦਿਵਾਉਣ ਦੇ ਵਿੱਚ ਨਾਕਾਮਯਾਬ ਰਹਿੰਦਾ ਤੇ ਉਸਦੇ ਪੈਰਲਰ ਇੱਕ ਹਲਕਾ ਇੰਚਾਰਜ ਲਗਾ ਦਿੱਤਾ ਜਾਵੇਗਾ ਜੋ ਹਲਕੇ ਦੇ ਵਿੱਚ ਕੰਮਕਾਜ ਵੇਖੇਗਾ। ਹੁਣ ਵੇਖਣਾ ਹੋਵੇਗਾ ਕਿ ਸਿਰਫ 32 ਸੀਟਾਂ ਦੇ ਉੱਤੇ ਹੀ 117 ਦੇ ਵਿੱਚੋਂ ਆਮ ਆਦਮੀ ਪਾਰਟੀ ਜਿਹੜੀ ਉਹ ਬੜ੍ਹਤ ਬਣਾਉਣ ਦੇ ਵਿੱਚ ਕਾਮਯਾਬ ਰਹੀ ਆ, ਬਾਕੀ ਸਾਰੀਆਂ ਦੀਆਂ ਸਾਰੀਆਂ ਸੀਟਾਂ ਆਮ ਆਦਮੀ ਪਾਰਟੀ ਹਾਰੀ ਆ। ਉੱਥੇ ਹੁਣ ਪੈਰਲਰ ਹਲਕਾ ਇੰਚਾਰਜ ਲੱਗਦੇ ਆ ਜਾਂ ਫਿਰ ਭਗਵੰਤ ਮਾਨ ਅਸਤੀਫਾ ਦਿੰਦੇ ਆ ਜਾਂ ਫਿਰ ਕੋਈ ਹੋਰ ਰਾਹ ਲੱਭ ਕੇ ਆਉਣ ਵਾਲੀਆਂ 2027 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਤਕੜਾ ਕਰਨ ਦੇ ਲਈ ਕੋਈ ਹੋਰ ਵਿਉਂਤਬੰਦੀ ਘੜੀ ਜਾਂਦੀ ਆ।